ਕਹਿੰਦੇ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ। ਮੈਂ ਕਿਹਾ ਕੀ ਗੱਲ, ਆਪਣੇ ਪਿੰਡ ਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ?
ਹੁਣ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਤਾਂ ਸੁਣ ਕੇ ਹੀ ਹਟੇ ਹੋ। ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲੀ ਦਲ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਸੰਸਦ ਮੈਂਬਰ ਹਰਸਿਮਰਤ ਬਾਦਲ ਦੇ ਇਸ ਬਿਆਨ ਤੇ ਵੀ ਚੁਟਕੀ ਲਈ ਕਿ ਉਹਨਾਂ ਦੀ ਸਰਕਾਰ ਦੌਰਾਨ ਚਿੱਟੇ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਸ ਸਮੇਂ ਮਜੀਠੀਆ ਨੂੰ ਚਿੱਟਾ ਕਿਹਾ ਜਾਂਦਾ ਸੀ, ਚਿੱਟੇ ਦੀ ਬਜਾਏ ਮਜੀਠੀਆ ਦਾ ਨਾਮ ਵਰਤਿਆ ਜਾਂਦਾ ਸੀ, ਜਿਸ ਦਾ ਅਰਥ ਆ ਮਜੀਠੀਆ ਪੁਰੀ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਗੇ ਇਹ ਵੀ ਕਿਹਾ ਕਿ ਹਰਸਿਮਰਤ ਬਾਦਲ ਨੇ ਪਹਿਲਾਂ ਇਹ ਕਿਹਾ ਸੀ ਕਿ ਚਿੱਟਾ ਵੇਚਣ ਵਾਲਿਆਂ ਕੋਲ ਕੁਝ ਵੀ ਨਹੀਂ ਰਹਿਣਾ ਚਾਹੀਦਾ। ਦਰਅਸਲ ਹੁਣ ਬਿਕਰਮ ਮਜੀਠੀਆ ਕੋਲ ਕੁਝ ਨਹੀਂ ਬਚਿਆ, ਉਹ ਜੇਲ੍ਹ ਦੇ ਵਿੱਚ ਸਿਰਹਾਣਾ ਮੰਗਦੇ ਨੇ। ਦੱਸ ਦਈਏ ਕਿ ਤਰਨਤਾਰਨ ਸੀਟ ਆਪ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਖਾਲੀ ਹੋ ਗਈ ਸੀ। ਵੋਟਾਂ 11 ਨਵੰਬਰ ਨੂੰ ਪੈਣਗੀਆਂ ਤੇ ਗਿਣਤੀ 14 ਨਵੰਬਰ ਨੂੰ ਹੋਵੇਗੀ। ਚਾਰੋਂ ਪ੍ਰਮੁੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਖੜ੍ਹੇ ਕੀਤੇ ਹੋਏ ਨੇ। ਇਹਨਾਂ ਦੇ ਵਿੱਚੋਂ ਆਪ ਦੇ ਵੱਲੋਂ ਹਰਮੀਤ ਸਿੰਘ ਸੰਧੂ, ਕਾਂਗਰਸ ਵੱਲੋਂ ਕਰਨਵੀਰ ਸਿੰਘ ਬੁਰਜ, ਅਕਾਲੀ ਦਲ ਦੇ ਵੱਲੋਂ ਸੁਖਵਿੰਦਰ ਕੌਰ ਰੰਧਾਵਾ ਤੇ ਬੀਜੇਪੀ ਵੱਲੋਂ ਹਰਜੀਤ ਸਿੰਘ ਸੰਧੂ ਚੋਣ ਲੜ ਰਹੇ ਨੇ। ਇਸ ਦੇ ਨਾਲ ਹੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵੱਲੋਂ, ਯਾਨੀ ਕਿ ਅਕਾਲੀ ਦਲ ਵਾਰਸ ਪੰਜਾਬ ਨੇ ਜਿਹੜਾ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਨਾਮਜ਼ਦ ਕੀਤਾ ਹੋਇਆ ਹੈ।
ਕਹਿੰਦੇ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ। ਮੈਂ ਕਿਹਾ ਕੀ ਗੱਲ, ਆਪਣੇ ਪਿੰਡ ਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਵੀ ਕਿਤੇ ਰਾਤ ਨੂੰ ਘਰੇ ਹੀ ਨਾ ਆ ਜਾਣ, ਮਸਾਂ ਛੱਡ ਕੇ ਆਏ ਆ। ਉਹ ਮੈਂ ਕਿਹਾ ਉਹ ਕੀ ਫਾਇਦਾ ਹੋਇਆ, ਉਹ ਸਕੂਲ ਬਣਾ ਦਈਏ ਤੁਹਾਡੇ ਪਿੰਡ, ਉਹ ਲਾਇਬ੍ਰੇਰੀ ਲੈ ਲਓ, ਸੋਲਰ ਲਾਈਟਾਂ ਲਾ ਦਿੰਨੇ ਆ, ਉਹ ਸੜਕ ਬਣਾ ਦਈਏ, ਉਹ ਪਿੰਡ ਦੇ ਵਿੱਚ ਕੋਈ ਹੋਰ ਕੰਮ, ਕੋਈ ਐਂਬੂਲੈਂਸ ਵਗੈਰਾ ਦੇ ਦਿੰਨੇ ਆ। ਮੈਨੂੰ ਕਹਿੰਦੇ ਆ ਜਿਹੜੀਆਂ ਤੁਸੀਂ ਸ਼ਮਸ਼ਾਨ ਘਾਟ ਤੋਂ ਬਿਨਾਂ ਗੱਲਾਂ ਕਹੀਆਂ, ਸਕੂਲ ਸਕਾਲ ਲਾਇਬ੍ਰੇਰੀ, ਇਹ ਤੁਸੀਂ ਦੇ ਸਕਦੇ ਹੋ ਪੈਸੇ? ਮੈਂ ਕਿਹਾ ਹਾਂ ਦੇ ਸਕਦੇ ਹਾਂ, ਤਾਈਓ ਕਹੀਆਂ। ਉਹ ਹੋ ਕਹਿੰਦਾ ਫਿਰ ਸਾਡਾ ਕਸੂਰ ਨਹੀਂ ਹੈਗਾ ਜੀ, ਸਾਡੇ ਪਿੰਡ ਤਾਂ ਜਦੋਂ ਵੀ ਗ੍ਰਾਂਟ ਮਿਲੀ ਹੈ ਸ਼ਮਸ਼ਾਨ ਘਾਟ ਵਾਸਤੇ ਮਿਲੀ ਹੈ ਜੀ ਬਸ। ਇਦੂੰ ਗਾਹਾਂ ਵਧਣ ਹੀ ਨਹੀਂ ਦਿੱਤੇ ਆਪਾਂ, ਇਦੂੰ ਗਾਹਾਂ ਹੀ ਨਹੀਂ ਲੰਘਣ ਦਿੱਤੇ ਜੀ, ਬਸ ਸ਼ਮਸ਼ਾਨ ਘਾਟ ਦੀ ਬਸ। ਦੇਖੋ ਮਾਵਾਂ ਭੈਣਾਂ ਸਾਡੀਆਂ ਪਿੰਡਾਂ ਦੇ ਵਿੱਚ ਇੰਨੇ ਕੰਮ ਨੇ, ਅਸੀਂ ਸੰਗਰੂਰ 'ਚ ਸ਼ੁਰੂ ਕੀਤੇ ਸੀ। ਤੁਸੀਂ ਲਾ ਲਓ ਵੀ ਅਸੀਂ 100 ਬਜ਼ੁਰਗ ਮਾਵਾਂ ਭੈਣਾਂ ਦਾ ਗਰੁੱਪ ਬਣਾ ਲਿਆ ਤੇ ਉਹਨਾਂ ਨੂੰ ਮਸ਼ੀਨਾਂ ਦੇਤੀਆਂ ਕੱਪੜੇ ਸਿਉਣ ਵਾਲੀਆਂ, ਸਰਕਾਰੀ ਸਕੂਲਾਂ ਦੀਆਂ ਵਰਦੀਆਂ ਦੇਤੀਆਂ ਸਕੂਲਾਂ ਦੀਆਂ ਵੀ ਤੁਸੀਂ ਵਰਦੀਆਂ ਇੱਥੋਂ ਸਮਾਓ। ਸਰਕਾਰੀ ਸਕੂਲਾਂ ਨੂੰ ਵੀ ਕਿਤੋਂ ਸਮਾਉਣੀ ਹੁੰਦੀਆਂ ਸਰਕਾਰ ਨੇ। ਮੈਂ ਕਿਹਾ ਵੀ ਇਹਨਾਂ ਨੂੰ ਦਿਓ। ਫਿਰ ਉੱਥੇ ਕੱਚੀ ਘਾਣੀ ਦਾ ਤੇਲ, ਸਾਬਣਾਂ, ਫੁਲਕਾਰੀਆਂ, ਚੱਪਲਾਂ ਉਹ ਬਣਾਉਣ ਦੀ ਟ੍ਰੇਨਿੰਗ ਦੇ ਕੇ ਤੇ ਉਹਨਾਂ ਨੂੰ ਕੰਮ ਤੇ ਲਾਤਾ। 100 ਜਿਹੜੀ ਬਜ਼ੁਰਗਾਂ ਦੀ ਜਿਹੜੀ ਮਾਵਾਂ ਭੈਣਾਂ ਦੀ ਜਿਹੜੀ ਕਲੱਬ ਸੀਗਾ, ਉਹਦਾ ਇੱਕ ਸਾਲ 'ਚ 1.5 ਕਰੋੜ ਰੁਪਇਆ ਕਮਾਇਆ, 1.5 ਲੱਖ ਰੁਪਇਆ ਇੱਕ ਮਾਂ ਨੇ ਕਮਾਇਆ। ਮੈਂ ਇਹ ਚਾਹੁੰਦਾ, ਇਹ 4-5 ਜ਼ਿਲ੍ਹਿਆਂ 'ਚ ਅਸੀਂ ਕਰਤਾ, ਤੁਹਾਡੇ ਡੀਸੀ ਨਾਲ ਮੈਂ ਗੱਲ ਕਰਦਾ ਤੇ ਤੁਹਾਨੂੰ ਦੱਸਣਗੇ ਉਹ। ਘਰੇ ਬੈਠੀਆਂ ਮਾਵਾਂ ਭੈਣਾਂ ਇੰਨੀ ਕਲਾ ਰੱਬ ਨੇ ਦਿੱਤੀ ਹੈ, ਜਦੋਂ ਤੱਕ ਉਹਦਾ ਘਰ ਵਾਲਾ ਜਾਂ ਉਹਨਾਂ ਦਾ ਪੁੱਤ ਜਾਂ ਭਰਾ ਖੇਤੋਂ ਘਰੇ ਆਵੇ ਜਾਂ ਦਫ਼ਤਰੋਂ ਘਰੇ ਆਵੇ ਜਾਂ ਦਿਹਾੜੀ ਤੋਂ ਘਰੇ ਆਵੇ, ਉਦੋਂ ਤੱਕ ਉਹ ਘੱਟੋ ਘੱਟ ਇੱਕ ਮਾਂ ਭੈਣ ਜਿਹੜੀ ਹੈ ਉਹ 3-3 ਹਜ਼ਾਰ ਰੁਪਏ ਇੱਕ ਦਿਨ ਦਾ ਕਮਾ ਕੇ ਬੈਠੀ ਹੋਵੇ। ਲੈ ਘਰ ਘਰ ਕਦੇ ਨਹੀਂ ਕਿਤੇ ਕਬੀਲਦਾਰੀ ਲੀਹੋਂ ਨਹੀਂ ਲਹਿੰਦੀ। ਨਾਲੇ ਤਾਂ ਉਹ ਕੰਮ ਤੇ ਲੱਗੀਆਂ ਰਹਿਣਗੀਆਂ, ਨਾਲੇ ਘਰ ਦਾ ਗੁਜ਼ਾਰਾ ਹੋਊਗਾ। ਪਹਿਲ ਨਾਂ ਦਾ ਪ੍ਰੋਗਰਾਮ ਹੈ, ਪਹਿਲ, ਠੀਕ ਹੈ ਨਾ? ਤੁਸੀਂ ਸਾਨੂੰ ਦੱਸਿਓ, ਮੈਂ ਤੁਹਾਨੂੰ ਇਹ ਡਿਟੇਲ ਦਿੰਨਾ। ਕੁਛ ਨਹੀਂ ਲੱਗਦਾ। ਅਸੀਂ ਹੁਣ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇਤੀਆਂ ਵੀ ਪੰਜਾਬ ਪੁਲਿਸ ਦੀਆਂ ਵਰਦੀਆਂ ਦੀ ਆਂਦੀ, ਤਰਨਤਾਰਨ ਜ਼ਿਲ੍ਹੇ ਦੀਆਂ ਵਰਦੀਆਂ ਸਾਰੀਆਂ ਮਾਵਾਂ ਭੈਣਾਂ ਤੋਂ ਪਿੰਡਾਂ 'ਚ ਸਵਾਉਣੀਆਂ ਨੇ। ਉਹਨਾਂ ਦੇ ਸਟਾਰ ਜਿਹੜੇ ਲੱਗਣੇ ਨੇ ਉਹ ਵੀ ਦੱਸ ਦਿੰਨੇ ਆ ਵੀ ਇਹਦੇ ਆਹ ਸਟਾਰ ਲੱਗਣਾ, ਆਹ ਨਾਮ ਹੈ ਇਹਦਾ, ਆਹ ਇਹਦੇ ਇੱਥੇ ਫੀਤਾ ਆਹ ਲਾਉਣਾ, ਉਹ ਵਰਦੀ ਮੁਤਾਬਕ ਜਿਹੜਾ ਉਹਦਾ ਉਹ ਹੋ ਜਾਊਗਾ। ਪ੍ਰਾਈਵੇਟ ਸਕੂਲਾਂ ਦੀਆਂ ਵਰਦੀਆਂ ਵੀ ਆ ਗਈਆਂ ਹੁਣ, ਉਹ ਕਹਿੰਦੇ ਅਸੀਂ ਇੱਥੋਂ ਹੀ ਸਮਾਉਣੀਆਂ ਨੇ।